ਬਹੁਤ ਦੁੱਖ ਦੀ ਗੱਲ ਆ ਕਿ ਲਗਾਤਾਰ ਅ, ਦੋ- ਪੌਣੇ ਦੋ ਸਾਲ ਸਿੰਘੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਧਰਨਾ ਲੱਗਾ ਰਿਹਾ। ਸਰਕਾਰ ਦੇ ਨਾਲ ਸਮਝੌਤਾ ਹੋਇਆ, ਜਿਹੜੇ ਤਿੰਨ ਕਾਨੂੰਨ ਵਾਪਸ ਲਏ, ਬਾਕੀ ਜਿਹੜੀਆਂ ਮੰਗਾਂ ਸੀ ਉਹਨਾਂ ਦੇ ਉੱਤੇ ਸਰਕਾਰ ਨੇ ਮੰਨਿਆ ਕਿ ਅਸੀਂ ਐਮਐਸਪੀ ਵੀ ਦੇਵਾਂਗੇ, ਕਾਨੂੰਨ ਬਣਾਵਾਂਗੇ। ਫਿਰ ਜਿਹੜੇ ਉੱਥੇ ਅਹ, ਉਹਨਾਂ ਤੇ ਪਰਚੇ ਵਗੈਰਾ ਹੋਏ ਆ, ਉਹ ਕੈਂਸਲ ਹੋਣਗੇ। ਹੋਰ ਵੀ ਅਹ, ਲੰਬੀ ਲਿਸਟ ਸੀ ਜਿਨ੍ਹਾਂ ਦੇ ਆਧਾਰ ਦੇ ਉੱਤੇ ਫੈਸਲਾ ਹੋਇਆ। ਪਰ ਅਫਸੋਸ ਆ ਕਿ ਲਗਾਤਾਰ ਸਰਕਾਰ ਕਿਸਾਨਾਂ ਨੂੰ ਅਹ, ਅਹ, ਜਿਹੜੀ ਹੈ ਉਹ ਲਾਰੇ ਲਾ ਕੇ ਅਹ, ਜਿਹੜਾ ਹੈ ਉਹ ਦਿਨ ਟਪਾ ਰਹੀ ਹੈ। ਤੇ ਲਗਾਤਾਰ ਕਿਸਾਨਾਂ ਨੇ ਪਹਿਲਾਂ ਵੀ ਦਿੱਤਾ ਸੀਗਾ ਕਿ ਸਾਨੂੰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਪੂਰੀਆਂ ਕਰਨ, ਪਰ ਹੁਣ ਦੇਖਿਆ ਗਿਆ ਕਿ ਉਹ ਗੱਲਾਂ ਦੇ ਉੱਤੇ ਜਦੋਂ ਫੈਸਲਾ ਨਹੀਂ ਹੋਇਆ, ਕਿਸਾਨ ਅਹ, ਸੰਘਰਸ਼ ਕਰ ਰਿਹਾ ਤੇ ਬਹੁਤ ਅਹ, ਮ- ਗਲਤ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਤੇ ਹੋਰ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਬਾਰਡਰ ਰੋਕੇ ਜਾ ਰਹੇ ਆ। ਸੋ ਅਹ, ਜਿਹੜਾ ਹੈ ਅਹ, ਕਿਸਾਨਾਂ ਦੀ ਹਾਲਤ ਮਾੜੀ ਆ, ਕਰਜ਼ੇ ਹੇਠ ਦੱਬੇ ਹੋਏ ਆ। ਕਿਸਾਨ ਅਹ, ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਅਹ, ਬੜੇ ਹੀ ਜਿਹੜੀ ਅਹ, ਬਹੁਤ ਜਿਹੜੀ ਗਰੀਬ ਕ- ਛੋਟੇ ਕਿਸਾਨ ਆ, ਉਹਨਾਂ ਦੀ ਹਾਲਤ ਮਾੜੀ ਹੈ। ਜੇਕਰ ਐਮਐਸਪੀ ਲਾਗੂ ਹੁੰਦੀ ਹੈ, ਜੇ ਕੋਈ ਕਿਸਾਨ ਬੀਜਦਾ, ਉਹਨੂੰ ਉਹਦਾ ਲਾਹੇਵੰਦ ਭਾਅ ਮਿਲਣਾ ਉਹਦੀ ਅਹ, ਉਹਦਾ ਹੱਕ ਆ। ਸੋ ਇਸ ਵਾਸਤੇ ਸਰਕਾਰ ਨੂੰ ਚਾਹੀਦਾ ਨਰਮੀ ਦੇ ਨਾਲ ਪੇਸ਼ ਆਵੇ ਤੇ ਕਿਸ- ਕਿਸਾਨਾਂ ਦੀਆਂ ਮੰਗਾਂ ਨੂੰ ਅਹ, ਮੰਨ ਕੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਅਹ, ਵਾਪਸ ਅਹ, ਜਿਹੜਾ ਹੈ।